Então, vamos lá. ਕਿ ਇਹਨਾਂ ਮੈਂ ਜਿੱਦਾਂ ਸਬਜੀਤ ਵੀਰੇ ਇਹੜਾ ਵੀ ਰਿਪੋਰਟ ਹੋ ਗਿਆ ਹੁੰਦਾ ਉਹਨਾਂ ਤੇ ਕੀ ਲੱਗਦੇ ਤੁਹਾਨੂੰ ਵਾਈਫਾ ਮੇਰੀ ਮੈਂ ਉਹਨਾਂ ਤੇ ਕਦੋਂ ਦਾ ਵੀਰੇ ਗਿਆ ਸੀ ਬਾਰ 26 ਜਨਵਰੀ ਨੂੰ ਵੀਰੇ ਕੀਤਾ ਵਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰ ਗਏ ਹੁਣ ਇੱਥੋਂ ਦੇ ਚੌਂਕੀ ਵਾਲੇ ਆਣ ਕੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਰਿਪੋਰਟ ਹੋ ਕੇ ਘਰੇ ਆ ਰਹੇ ਤਾਨੂੰ ਕਿਵੇਂ ਪਤਾ ਲੱਗਾ ਕਿ ਇਸਦਾ ਇਹ ਰਿਪੋਰਟ ਆਇਆ? ਸਾਨੂੰ ਮੇਰੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ। ਉਹਦੇ ਵਿੱਚ ਮਮਾ ਪਾਪਾ ਦਾ ਨਾਮ, ਪਿੰਡ ਦਾ ਨਾਮ ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਤੇ ਕਿਹੜੇ ਦੇਸ਼ 'ਚ ਸੀ ਉਹ ਤੋਂ ਪਹਿਲਾਂ? ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂਐਸਏ ਚ ਆਣ ਦਾ ਡਿਸੀਜਨ ਲਿਆ। ਉੱਥੇ 22 ਦਿਨ ਰੁਕੇ। ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। 22 ਦਿਨ ਬਾਅਦ ਇੰਡੀਆ ਆ ਰਹੇ। ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ। ਪਹਿਲਾਂ ਵੀਰੇ 20 ਲੱਖ ਲੱਗਾ ਸੀ ਇੰਗਲੈਂਡ ਦਾ 20 ਲੱਖ ਹੁਣ ਅਕੇ ਯੂ ਐਸ اے ਦਾ ਦਿੱਤਾ ਆ। ਕੀ ਮੰਗ ਕੀ ਕਰਦੇ ਜੀ? ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕੋਈ ਜ਼ਾਇਦਾਤ ਵੀ ਵੇਚੀ ਹੈ ਕਿ ਇਸ ਤਰ੍ਹਾਂ? ਹਾਂਜੀ ਵੀਰੇ ਜ਼ਾਇਦਾਤੀ ਵੇਚ ਕੇ ਗਏ ਸੀਗੇ। ਕਿੰਨੇ ਬੱਚੇ ਕਿੰਨੇ ਨੇ? ਇੱਕ ਬੇਟਾ ਹੀ ਹੈ ਮੇਰੇ। 3 ਸਾਲ ਦਾ। ਬੰਦੀ ਤੁਹਾਡਾ। ਤੇ ਜਿਹੜਾ ਮੁੰਡਾ ਆ ਰਿਹਾ ਬਾਹਰ ਉਹਦਾ ਨਾਂ ਕੀ ਸੀ ਤੁਹਾਡਾ ਕੀ ਲੱਗਦਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਰਿਪੋਰਟ ਹੋ ਗਈ ਉਹਤੋਂ ਆ ਰਿਹਾ ਆ ਵੀ ਖਬਰਾਂ ਜੀ ਸੁਣਿਆ ਹੋਣਾ ਸ਼ਾ ਆ ਆ ਪੁਆ ਤੇ ਕਿਹੜੇ ਹਾਲਾਤਾਂ ਜਾਂਨ ਨੂੰ ਭੇਜਿਆ ਸੀ ਇਸ ਤੋਂ ਕਿੰਨੀ ਵੇਚੀ ਜ਼ਮੀਨ ਕਿੰਨਾ ਵੇਚੀ ਤੇ ਬਾਕੀ ਪਾਏ ਤੇ ਫੜ ਫੜ ਕੇ ਤੇ ਕਦੋਂ ਦਾ ਪਹਿਲਾ ਕਿਹੜੇ ਦੇਸ਼ ਸ਼ੀ ਗਿਆ ਹੈ? ਅਮਰੀਕਾ ਚ ਚਲੂਤਾ ਗਿਆ ਸੀ। ਫਿਰ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਉਹਨੂੰ ਕਿੰਨੀ ਤਰੀਕ ਨੂੰ ਗਿਆ ਹੈ? ਕਿਤਾਈ ਸਾਲ ਹੋ ਗਏ ਇੱਕ ਤੋਂ ਵੀਧੇ ਜਿਹੇ ਪਹਾੜੇ ਫੜੀ ਨਹੀਂ। ਨਹੀਂ ਜਿਹੜੀ ਹੁਣ ਜਿਹੜੀ ਗਿਆ ਹੈ। 26 ਜਨਵਰੀ ਨੂੰ। ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ? ਸਰਕਾਰ ਤੋਂ ਹੋ ਜਾਂਦੇ ਆ ਕਿ ਉਹਨੂੰ ਕਿ ਲੋਕਰੀ ਦਿੱਤੀ ਜਾ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਗੁਰਨਾਗ ਸਿੰਘ ਹੈ। ਕਿਹੜਾ ਪਿੰਡ ਹੈ? ਸੈਂਟਾਟਾ। ਤੇ ਇਹ ਜਿਹੜਾ ਵੀਰ ਅੱਜ ਇੱਕ ਡਿਪੋਰਟ ਹੋ ਕੇ ਆ ਰਿਹਾ ਹੈ ਕੀ ਨਾਂ ਇਹਨਾਂ ਦਾ ਸੁਭ ਚਾਂਸਿੰਗ ਕਿ ਕਦੋਂ ਦਾ ਗਿਆ ਹੋਇਆ ਸੀ ਬਾਹਰ ਇਹਨੂੰ 2.5 ਸਾਲ ਹੋ ਗਏ ਪਹਿਲਾਂ ਯੂਕੇ ਦੀ ਯੂਕੇ ਤੋਂ ਵਰਕੇ ਯੂਐਸਏ ਗਏ ਕਿੰਨੀ ਤਰੀਕ ਨੂੰ ਗਿਆ ਯੂਐਸਏ 25 ਜਨਵਰੀ ਨੂੰ ਐਂਟਰੀ ਕੀਤੀ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਡਿਪੋਰਟ ਹੋਇਆ ਹੈ ਲਿਸਟ ਆ ਗਈ ਭਾਈ ਸਾਡੇ ਕੋਲ ਨੂੰ ਕਦੋਂ ਆਈ ਲਿਸਟ ਹੁਣੇ ਆਈ 2 ਘੰਟੇ ਪਹਿਲਾਂ ਅੱਛਾ ਹੁਣ ਮੰਗ ਕੀ ਕਰਦੇ ਸਰਕਾਰ ਤੋਂ ਸਾਡੇ ਬਾਰੇ ਵੀ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਛੋਟਾ ਬੱਚਾ ਇੱਕ ਉਹਨਾਂ ਨੇ ਦੇਖਿਆ ਜਿਵੇਂ ਪੈਰੀ ਵੇਚ ਕੇ ਬਾਹਰ ਘੱਲਿਆ ਜੀ ਕਿੰਨਾ ਪੈਸਾ ਲਾਇਆ ਪਹਿਲਾ 22 ਲੱਖ ਰੁਪਇਆ ਲਾਇਆ ਜੁਕੇ ਘਰ ਵਾਸਤੇ 20 ਲੱਖ ਫਿਰ ਗੱਡੀ ਲਾਇਆ ਜੀ ਸਕੂਲ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦ ਹੋਈ ਹੈ 3 ਜਨਵਰੀ ਨੂੰ ਹੁਣ ਥੋੜਾ ਜਿਰੀ ਹੋਇਆ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਕੋਈ ਕੋਈ ਉਹ ਇੱਥੇ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਅੰਦੇ ਇਹਨਾਂ ਨੂੰ ਕਿੰਨਾ ਕੁ ਮਿਲਣਾ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਦਾ ਸੋਚਿਆ ਜਾਵੇ ਜਿਹੜਾ ਇਨਾ ਡਾ ਖਰਚਾ ਕੋਈ ਸਾਡੇ ਬਾਰੇ ਕੋਈ ਇਨਸਾਮ ਮਿਲੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਹਰਿਆਣੇ ਦਾ